ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀ ਤਨਸਰੀ ਮਹਲਾ 3 ਕਾਚਾ ਧਨ ਸੰਚੈ ਮੂਰਖ ਗਵਾਰ ਮਨ ਮੁਖ ਭੂਲੇ ਅਦਗਵਾਰ ਬੇਕ ਸਦਾ ਦੁੱਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਕਜਾ ਧਨ ਸੰਚੈ ਮੂਰਖ ਗਵਾਰ ਖੋਇ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਸਾਚਾ ਧਨ ਗੁਰਮਤੀ ਪਾਏ ਕਾਚਾ ਧਨ ਸੁਨਿਆ ਮਾਨਮੋਖ ਬੋਲੇ ਸਭ ਮਰੇ ਗਵਾਰ ਭਵਜਲ ਡੋਬੇ ਨਾ ਉਰਵਾਰ ਨ ਪਾਰ ਸਤਗੁਰੇ ਭੇਟੇ ਪੂਰੇ ਪਾਗ ਸਾਚਰਤੇ ਅਹ ਨਿਸਬੇ ਸਭ ਕਿਛ ਸੱਚਾ ਸੱਚਾ ਹੈ ਸੋਏ ਉਤਮ ਬ੍ਰਮ ਪਛਾਣੇ ਕੋਏ ਸੱਚ ਸੱਚਾ ਸੱਚ ਆਪ ਦਰੜਾਏ ਨਾਲ ਕੇ ਆਪੇ ਵਖੈ ਆਪੇ ਸੱਚ ਲਾਏ ਸੱਚ ਸੱਚ ਹੈ ਸੋਏ ਉਤਮ ਬ੍ਰਹਮ ਪਛਾਣੇ ਕੋਏ ਸੱਚ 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 ਆਪ ਦਰੜਾਏ ਨਾਨਕ ਆਪੇ ਵਾਹ ਹੈ ਗੁਰਦੇ ਕੀ ਫਤਿਹ